تمام <applause> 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 Yeah. ਜਿਵੇਂ ਲੱਭਸੁ ਗੁਰਾਇ ਤੇ ਪਰਮ ਸ੍ਰੀਸ਼ਰੂ ਵੇਖੀਆ ਪਰਮ ਸੋਚਿ ਨੂੰ ਬੋਲੇ ਸੋਨਿਆ ਸ੍ਰੀ ਅਕਾਲ ਅਨੰਦ ਪਾਤ੍ਰ ਭਰਾ ਜਪਨ ਕਰ। ਜਿਵੇਂ ਲੋਕੀਂ ਕੋਟੀ ਉੱਥੇ ਆਓ ਆਪਰਾ ਮਨ ਸੁਆ ਲੋ ਸੇਵਾ ਨਾਲੇ ਮਨ ਬੜਾ ਨਾਲ ਜੋੜ ਕਰਾ ਲੈ। ਬਾਈ ਨਾਲ ਕਿਤੇ ਮਤ ਜੀ ਸੋਹਣਿਆ ਹਾਰ ਪਾਲ ਬਾਂਜੀ ਸੋਹਣਿਆ ਕੁਜਲ ਸ੍ਰੀ ਅਕਾਲ ਸ੍ਰੀ ਅਕਾਲ ਗੁਰੂ ਜੀ ਆਪ ਜੀ ਅੱਜ ਫੜ ਕੇ ਜੀ ਆਣੇ ਆ ਨਾਮ ਪ੍ਰਵੰਤ ਕਰੇ ਆ ਆ ਬੈਠਾ ਆ ਬੈਠਾ ਜੀ ਉਹ ਕਰ ਸਾਲ ਹੋਏ ਨਰਾਸ ਜਮਾਵੋ ਭਾਂਡਾ ਧੋਏ ਬੈਸ ਧੂਪ ਦੇਵੋ ਤਉ ਦਾ ਜਖੋ ਤੈ ਕੋ ਨਮਾ ਅਵਰ ਨਰਾ ਦੇੜੇ ਸੌਦੇ ਇੰਤੀ ਗੱਲ ਦਾ ਪ੍ਰਬੰਧ ਗਜਾਣਾ ਬਿਰਖ ਉਹਨਾਂ ਬਜ਼ੁਰਗਾਂ ਨੂੰ ਕਈਆਂ ਨਿਗਾਰਾ ਹੈ ਸਥਾਨ ਵਿੱਚ ਉਹ ਸ਼ੇਮਾ ਕੀਤੀ ਉਹਨਾਂ ਨੇ ਸਾਹਿਬ ਸਿੰਘ ਜੀ ਕੋਈ ਸਰਵਾ ਗੁਰੂ ਘਰ ਦੀ ਸ਼ੇਵਗ੍ਰਾਮ ਜੀ ਕੱਲ ਕਰ ਗਏ ਹੈ ਡੀਐਸਪੀ ਸਾਹਿਬ ਨੇ ਕੁੱਛਿਆ ਸੀ ਕਿ ਤੁਹਾਡੀ ਉਮਰ 81 ਸਾਲ ਦਾ ਤੁਹਾਨੂੰ ਪਤਾ ਕਿ ਕੋਈ ਜ਼ਰਾ ਗੱਲ ਬਣਿਆ ਕਿਹੜੇ ਸਾਲ ਦੇ ਕਿੰਨੇ ਯਾਦ ਰੱਖ ਤੁਸੀਂ ਸਾਰੇ ਇੱਥੇ ਜਿਹੜੇ ਪਹੁੰਚ ਲਾਓ ਪਹਿਲਾਂ ਗੁਰਦੁਆਰੇ ਵੱਲ ਨੂੰ ਆਓ ਸ਼ੁਰੂਆਤ ਕੀਤਾ ਜਾਵੇਗਾ ਉਸ ਤੋਂ ਬਾਅਦ ਸਾਰੀ ਸੰਗਤਾਂ ਨੇ ਜੋ ਜੋ ਉਹਕੇ ਦਰ ਸੇਵਾ ਨਾਲ ਕੇ ਮਾਨ ਵਿੱਚ ਲੈਂਦੀ ਹੈ ਉਹ ਦੇਣਗੇ ਸਭ ਬੇਨਤੀ ਗੱਲ ਦਾ ਪ੍ਰਬੰਧ ਕਰਾਂ ਇਹ ਹੈ ਕਿ ਗੁਰੂ ਦੀ ਕਿਰਪਾ ਨਾਲ ਜੇ ਜੋ ਸੇਵਾ ਵਿੱਚ ਆਪ ਲੈ ਬ੍ਰਿਨੇ ਤੇ ਇੱਕ ਗੁਰੂ ਦੀ ਸੰਗਤਾਂ ਦੀ ਪਿਆਰ ਨਾ ਹੋਏ ਮੇਰੇ ਕੋਈ ਕੋਈ ਮੇਂ ਗੁਣ ਨਹੀਂ ਆਦਾ ਕੋਈ ਇਹ ਗੁਰੂਆਂ ਸੰਗਤਾਂ ਦਾ ਪਿਆਰ ਇੰਨਾ ਹੈ ਕਿ ਮੇਰੇ ਨੂੰ ਬਨ ਲਿਆ ਸ਼ਕੀਲ ਲਿਆ ਜਦ ਸਭ ਪਖੀ ਗੀਤੇ ਮਸਤਾ ਹੋ ਜਾਂਦਾ ਨਾ ਇਦਾ ਮਰ ਅਮਨ ਕਿੱਸਾ ਕੋਈ ਛੜਤਾ ਰਿਸ਼ਤੇ ਦਾ ਜਨਮ ਨਾਲ ਛੜਤਾ ਇਸ ਪਿਆਸ ਵਿੱਚ ਜੁਟ ਗਿਆ ਤੇ ਸੇਵਾ ਕੀਤੀ ਬ੍ਰਹਮ ਦੀ ਕਿਰਪਾ ਨਾਲ ਤੇ ਮੈਂ ਮਾਫੀ ਮੰਗਦਾ ਇੰਨੇ ਸੰਜੋ ਕਰਦਿਆਂ ਸੇਵਾ ਬੇਅੰਤ ਜਿਗਲਤੀ ਹੋਈਆਂ ਹੋਣਗੀਆਂ ਉਹ ਸੰਤ ਮਾਬਤ ਮੈਂ ਗੁਰੂ ਆਪ ਹੀ ਮਾਫ ਕਰ ਦੇਗਾ ਉਹਨਾਂ ਇਹ ਮੈਂ ਮਾਫੀ ਮੰਗਣਾ ਸੰਕੋਲ ਠੀਕ ਹੈ ਜੀ ਲੜਕਾ ਕਰਿਆ ਸੇਵਾ ਬੜੀ ਬੜੀ ਆ ਕਿਰਪਾ ਨਾਲ ਗੁਰੂ ਤੁਹਾਨੂੰ ਪਤਾ ਹੈ ਬੜੇ ਮਾੜੇ ਸਮੇਂ ਆਏ ਆ ਆਤਵਾਦ ਦਾ ਸਮਾਂ ਜਦੋਂ ਤੇ ਬਹੁਤ ਖਤਰਨਾਕ ਉਹਦੇ ਵਿੱਚ ਹੀ ਹਾਰਪੂ ਪੰਧਰਿਆ ਆਗੇ ਹਾਂ ਅੱਤਵਾਦ ਬੁਸ਼ ਫਿਸ਼ਾਪੇ ਮਾਦਰੀ ਹੈ ਤੇ ਮੈਂ ਉਹਦੇ ਹਾਈ ਭਰਦਾ ਰਿਹਾ ਵੜ ਖਤਰਨਾਕ ਸਮੇਂ ਵਿੱਚ ਵੀ ਤੇ ਸਾਰਾ ਗੱਲ ਹੈ ਗੁਰੂ ਦੀ ਸੰਗਤਾਂ ਦੇ ਪਿਆਰ ਕਰਕੇ ਹੈ ਮੇਰੇ ਵੀ ਕੋਈ ਗੁਣਿਆ사 ਜੇ ਮੈਸ ਗ੍ਰੰਥੀ ਵਾਲਾ ਕੋਈ ਕੋਈ ਨਹੀਂ ਹੈ ਉਹਦੀ ਕਿਰਪਾ ਨਾਲ ਆਪੇ ਮੈਂ ਗ੍ਰੰਥੀ ਬਣਾ ਲਿਆ ਤੇ ਆਪੇ ਸੇਵ ਲਈ ਹੈ ਤੇ ਸੰਗਤਾਂ ਨੇ ਮੈਨੇ ਬਹੁਤ ਹੀ ਬੜਾ ਪਿਆਰ ਮਿਲਿਆ ਜੋ ਮੇਰੀ ਬਿਆਨ ਜ਼ੁਬਾਨ ਕਹਿ ਨਹੀਂ ਸਕਦੀ ਉਹ ਪਿਆਰ ਮਿਲ ਸੰਗਤਾਂ ਨੂੰ ਤੇ ਮੈਂ ਵਾਰ-ਵਾਰ ਇਹ ਕਹਿੰਦਾ ਸੰਗਤਾਂ ਨੂੰ ਮਾਫ ਕਰਤਾਂ ਗਲਤੀਆਂ ਮੇਰੀਆਂ ਤੇ ਗੁਰੂ ਆਪੇ ਬਖਸ਼ਦੇ ਮੈਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹ ਸਿੰਘ ਜੀ ਬਾਈ ਸਵਿੰਦਰ ਸਿੰਘ ਹੁਣਾਂ ਨੇ ਜਿਵੇਂ ਤੇ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬਹਾਰਾ ਨੇ ਬੜੀ ਰਹਿਮਤ ਕੀਤੀ ਬੜਾ ਤਰਸ ਕੀਤਾ ਆਪ ਗੁਰੂ ਘਰ ਦੀ ਸੇਵਾ ਨਾਲ ਕੋਲੋਂ ਬਤੌਰ ਗ੍ਰੰਥੀ ਤੌਰ ਲਈ ਸਾਹ ਸਿੰਘ ਜੀ 87 ਤੋਂ ਲੈ ਕੇ ਹੁਣ ਤੱਕ ਸੇਵਾ ਜੜਿਆ ਬੜੇ ਸਚਜੇ ਢੰਗ ਦੇ ਨਾਲ ਕਿਉਂਕਿ ਉਹਨਾਂ ਦੀ ਗੁਰਬਾਣੀ ਦਾ ਫਰਮਾਨ ਹੈ ਕਦੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ ਉਹਨਾਂ ਦੀ ਇਮਾਨਦਾਰੀ ਬਾਰੇ ਉਹਨਾਂ ਦੇ ਕੈਰੇਕਟਰ ਬਾਰੇ ਮੈਨੂੰ ਬਹੁਤਾ ਵੀ ਖਿਆਲ ਕਰਦੀ ਲੋੜ ਨਹੀਂ ਆਪ ਸੰਗਤਾਂ ਜਾਣਦੇ ਹੋ ਸਾਰੇ ਸਾਰੀਆਂ ਸੰਗਤਾਂ ਦੋਆ ਟਕਰਾ ਦੀ ਹੈ ਕਿ ਔਲੇ ਦੁਆਲੇ ਜਾਣਦੀ ਹੈ ਨੇ ਕਿ ਉਹਨਾਂ ਦੀ ਇਮਾਨਦਾਰੀ ਕਿੰਨੀ ਗੁਰੂ ਸਾਹਿਬ ਨੇ ਕੁੱਟ-ਕੁੱਟ ਕੇ ਭਰੀ ਹੋਈ ਉਹਨਾਂ ਦੇ ਕੈਰੇਕਟਰ ਬਾਰੇ ਸਾਡੀਆਂ ਸ਼ਾਮਾਂ ਨੂੰ ਸਵੇਰੇ ਅੰਮ੍ਰਿਤ ਵੇਲੇ ਨੇਰੇ ਮੂੰਹ ਨੇਰੇ ਸਾਡੀਆਂ ਬੀਬੀਆਂ ਤਾਂੜਾ ਲੜਕੀਆਂ ਵੀ ਕੋਤੀ ਆਉਂਦੀਆਂ ਸੀ ਪਰ ਕੋਈ ਵੀ ਕਿਸੇ ਤਰ੍ਹਾਂ ਦਾ ਅੱਜ ਤੱਕ ਇੰਨੇ ਲੰਮੇ ਸਮੇਂ ਸਾਨੂੰ ਕੋਈ ਨਾਵਾ ਪ੍ਰਬੰਧ ਕਰ ਕਿਸੇ ਪੱਖ ਤੋਂ ਨਹੀਂ ਮਿਲਿਆ ਕਿ ਬਾਬਾ ਜੀ ਨੇ ਸਾਡੇ ਪਾਸ ਇਦਾਂ ਕੀਤਾ ਜਾਂ ਸਾਡੀ ਇਹ ਘਰਾਂ ਵਿੱਚ ਗੱਲ ਆਈ ਹੋਈ ਕਿ ਗੁਰਦਾਰੇ ਵੀ ਕੋਈ ਗੱਲ ਨਹੀਂ ਹੋਈ ਭਾਵ ਜੋ ਪ੍ਰਬੰਧਕਾਂ ਨੇ ਸੰਗਤਾਂ ਨੇ ਫੈਸਲਾ ਵਿਚਾਰ ਕੀਤੀ ਸੀ ਪੰਜ 6 ਦਿਨ ਪਹਿਲਾਂ ਕਿ ਬਾਬਾ ਜੀ ਨੂੰ ਮਾਇਕ ਪੱਖ ਤੋਂ ਉਹਨਾਂ ਦੀ ਭਾਵ ਪੇੜਾ ਦਿੱਤੀ ਜਾਵੇ ਉਹਨਾਂ ਦਾ ਮਾਣ ਪੱਤਾ ਦਿੱਤਾ ਜਾਵੇ ਸੋ ਸਾਸਿ ਜੀ ਸਾਰੇ ਪ੍ਰਬੰਧਕਾਂ ਤੇ ਸੰਗਤਾਂ ਨੇ ਵਿਚਾਰ ਬਣਾ ਕੇ ਇਹ ਬਣਾਇਆ ਸੀ 21000 ਰੁਪਇਆ ਅੱਜ ਨੂੰ ਨਗਦ ਰਾਸ਼ੀ ਦਿੱਤੀ ਜਾ ਰਹੀ ਜਿਹੜੇ ਹੁਣ ਦਿੱਤੀ ਗਈ ਹੈ ਬਾਕੀ ਸਾਡੀ ਸੰਗਤਾਂ ਵੱਲ ਸੁਝਾਅ ਆ ਰਿਹਾ ਸੀ ਕਾਫੀ ਦਿਨਾਂ ਤੋਂ ਕਿ ਬਾਬਾ ਜੀ ਨੂੰ ਥੋੜਾ ਬਤ ਹਰ ਮਹੀਨੇ ਪਿਆਰਾ ਪਤਾ ਵੀ ਦਿੱਤਾ ਜਾਵੇ ਇਹ ਨਹੀਂ ਕਿ ਉਹਨੇ ਬੱਚੇ ਮਾਰੇ ਕਿਰਪਾ ਵਾ ਇੱਕ ਅਮਰੀਕਾ ਬੈਠਾ ਇੱਥੇ ਵੀ ਕਮਾਉਂਦਾ ਕੋਈ ਕਮੀ ਨਹੀਂ ਉਹਨਾਂ ਉੱਡੀ ਗੱਲ ਨਹੀਂ ਪਰ ਫਿਰ ਵੀ ਕਹਿੰਦੇ ਸਾਡੇ ਵੱਲੋਂ ਫਰਜ਼ ਬੰਦਾ ਵਾ ਕਿ ਅਸੀਂ ਪ੍ਰਬੰਧਕਾਂ ਜਨ ਗੁਰੂ ਘਰ ਦੀ ਸੇਵਾ ਵਿੱਚੋਂ ਉਹਨਾਂ ਦੀ ਮਦਦ ਕੀਤੀ ਜਾਵੇ ਥੋੜੀ ਬੋਤੀ ਜਿੰਨਾ ਚਿਰ ਰੱਬ ਉਹਨਾਂ ਦੀ ਗੁਰੂ ਕਿਰਪਾ ਕਰੇ ਅੱਜ ਤੋਂ ਬਾਅਦ ਉਹਨਾਂ ਦੀ ਉਮਰ ਵਧਾ ਲੰਮੀ ਕਰੇ ਸਿਹਤ ਦੀ ਚੜ੍ਹਦੀ ਕਲਾ ਰੱਖੇ ਇਸ ਕਰਕੇ ਉਹਨਾਂ ਵਾਸਤੇ ਅਸੀਂ ਕੀਤਾ ਹਰ ਮਹੀਨੇ ਤਕਰੀਬਨ 3000 ਰੁਪਏ ਸਾਥ ਸੰਗਤ ਦੀ ਉਹਨਾਂ ਨੂੰ ਹਰ ਮਹੀਨੇ ਮਾਣ ਪੱਤਾ ਦਿੱਤਾ ਜਾਵੇਗਾ ਫਿਰ ਇਸ ਪ੍ਰਬੰਧਕਾਂ ਨੇ ਫੈਸਲਾ ਕੀਤਾ ਕਿ ਉਹਨਾਂ ਦੇ ਲੜਕੇ ਨੂੰ ਅਸੀਂ ਬਾਹਰੋਂ ਗ੍ਰੰਥੀ ਨਹੀਂ ਲਪੜਾ ਪੈਣ ਉਹਨਾਂ ਦੀ ਵਾਹੇ ਜੇ ਲੜਕਾ ਉਹਨਾਂ ਦੀ ਸੇਵਾ ਕਰੇਗਾ ਉਹਨੂੰ ਪੈਲ ਦੇਣੀ ਆ ਫਿਰ ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨ ਲਿਆ ਪ੍ਰਬੰਧਕਾਂ ਨੇ ਉਹਨੂੰ ਉਹ ਕਿਦੇ ਸੇਵਾ ਨਿਭਾਵਾਗੇ ਸਾਥ ਸੰਗਤ ਜੀ ਉਹ ਸੇਵਾ ਅੱਜ ਉਹਨਾਂ ਨੂੰ ਭਾਈ ਪ੍ਰੀਤਮ ਸਿੰਘ ਦੀ ਸੇਵਾ ਗ੍ਰੰਥੀ ਪਥੋਰ ਗ੍ਰੰਥੀ ਉਹਨਾਂ ਸੇਵਾ ਸੰਭਾਲ ਲਈ ਆ ਸੋ ਪ੍ਰਬੰਧਕਸਾਨਾਂ ਸਾਰਿਆਂ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਭਾਈ ਪ੍ਰੀਤਮ ਸਿੰਘ ਜੀ ਜਦੋਂ ਤੁਹਾਡੇ ਗੁਰੂ ਆਪਣੇ ਗੁਰੂ ਘਰ ਦੇ ਵਜ਼ੀਰ ਹੋਣਗੇ ਅੱਗੇ ਸਾਡਾ ਸਾਰਿਆਂ ਦਾ ਸੰਗਤਾਂ ਦਾ ਫਰਜ਼ ਬਣਦਾ ਉਹਨਾਂ ਦਾ ਮਾਣ ਸਨਮਾਨ ਕਰਨਾ ਉਹਨਾਂ ਦਾ ਇੱਜ਼ਤ ਪੱਖ ਰੱਖਣਾ ਵੇਖਣਾ ਹਰ ਪੱਖ ਤੇ ਉਹਨਾਂ ਦੇ ਭਾਵ ਸੋ ਸਾਥੀ ਅੱਜ ਭਾਗਾ ਵਾਲਾ ਦੇਣਵਾ ਬੜਾ ਖੁਸ਼ੀਆਂ ਵਾਲਾ ਦੇਣਵਾ ਗੁਰੂ ਸਾਹਿਬ ਦੀ ਕਿਰਪਾ ਨਾਲ ਇੰਨਾ ਕਹ ਕੇ ਇੰਨੇ ਲਫ਼ਜ਼ਾਂ ਨਾਲ ਫੱਟੇ ਬਲੋਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ